ਕਿਊਰੋ ਮਾਲ ਦੇ ਲਾਗੇ 9 ਮਰਲੇ ਦੀ ਕੋਠੀ ਲੈ ਕੇ ਆ ਗਏ ਆ। ਆ ਚੈੱਕ ਕਰੋ ਤੁਸੀਂ, ਬਹੁਤ ਸੋਹਣੀ ਇਹਦਾ ਐਲੀਵੇਸ਼ਨ ਰਹਿਣ ਵਾਲਾ ਹੈ ਸੋਹਣਾ। ਆ ਚੈੱਕ ਕਰ ਲਓ ਤੁਸੀਂ, ਫੁੱਲੀ ਫਰਨਿਸ਼ ਕੋਠੀ ਰਹੂਗੀ। ਆਜੋ, ਮੈਂ ਤੁਹਾਨੂੰ ਅੰਦਰੋਂ ਵਿਖਾਉਣਾ ਆ। ਇਹ ਸਾਹਮਣੇ ਆ ਜਾਊ ਆਪਣੀ ਕਾਰ ਪਾਰਕਿੰਗ ਏਰੀਆ। ਇਹ ਸਾਹਮਣੇ ਆ ਜਾਊਗਾ ਕਾਰ ਪਾਰਕਿੰਗ ਏਰੀਆ, ਆ ਵੇਖੋ ਤੁਸੀਂ। ਤੇ ਉੱਪਰ ਤੁਸੀਂ ਡਾਊਨ ਸੀਲਿੰਗ ਚੈੱਕ ਕਰ ਲਓ, ਆਹ ਤੁਹਾਡੀ ਡਾਊਨ ਸੀਲਿੰਗ ਰਹਿਣ ਵਾਲੀ ਹੈ। ਇੱਥੇ ਆ ਜਾਊਗਾ ਬਾਈਕ ਪਾਰਕਿੰਗ ਏਰੀਆ, ਸਾਹਮਣੇ ਟੈਪਸ ਦਿੱਤੇ ਗਏ ਆ। ਆ ਚੈੱਕ ਕਰ ਲਓ, ਹਿਊਜ ਸਾਈਜ਼ ਦੀ ਵਿੰਡੋਜ਼ ਆ ਜਾਊਗੀ। ਤੇ ਆਜੋ, ਮੈਂ ਤੁਹਾਨੂੰ ਅੰਦਰੋਂ ਵਿਖਾਉਣਾ। ਇਹ ਆਪਣਾ ਐਂਟਰੈਂਸ ਰਹੂਗਾ, ਆ ਚੈੱਕ ਕਰ ਲਓ ਤੁਸੀਂ ਐਂਟਰੈਂਸ ਦਾ। ਇਹ ਥੱਲੇ ਗ੍ਰੇਨਾਈਟ ਦਿੱਤਾ ਗਿਆ ਵਾ। ਆਜੋ ਅੰਦਰ, ਉੱਪਰ ਤੁਸੀਂ ਡਾਊਨ ਸੀਲਿੰਗ ਆ ਚੈੱਕ ਕਰ ਲਓ, ਕਿੰਨੀ ਸੋਹਣੀ ਹੈਗੀ ਡਾਊਨ ਸੀਲਿੰਗ। ਤੇ ਲੋਬੀ 'ਚ ਵੜਦੇ ਸਾਰ ਹੀ ਆ ਲੋਬੀ ਦਾ ਏਰੀਆ ਆ ਜਾਊਗਾ, ਆ ਚੈੱਕ ਕਰ ਲਓ। ਤੇ ਅੰਦਰ ਡਰਾਇੰਗ ਰੂਮ ਦਾ ਏਰੀਆ ਦਿੱਤਾ ਗਿਆ। ਇਹ ਪਾਰਟੀਸ਼ਨ ਹੈਗੀ ਹੈ। ਤੇ ਵਾਲ ਮੋਲਡਿੰਗ ਤੁਸੀਂ ਚੈੱਕ ਕਰ ਲਓ, ਉੱਪਰ ਡਾਊਨ ਸੀਲਿੰਗ ਚੈੱਕ ਕਰ ਲਓ, ਇਹ ਡਾਊਨ ਸੀਲਿੰਗ ਰਹਿਣ ਵਾਲੀ ਹੈ। ਆ ਵੇਖੋ ਕਿੰਨੀ ਸੋਹਣੀ ਡਾਊਨ ਸੀਲਿੰਗ ਹੈਗੀ ਹੈ। ਤੇ ਸਾਹਮਣੇ ਤੁਸੀਂ ਵਾਲ ਚੈੱਕ ਕਰ ਲਓ, ਡਿਜ਼ਾਈਨ ਦਿੱਤੇ ਗਏ ਆ, ਆ ਚੈੱਕ ਕਰ ਲਓ। ਤੇ ਸਾਹਮਣੇ ਕਰਟਨਸ ਹੈਗੇ ਆ ਵਿੰਡੋ ਦੇ ਨਾਲ। ਆ ਵੇਖੋ, ਵੱਡੀ ਸਾਈਜ਼ ਦੀ ਵਿੰਡੋ ਆ। ਆਪਣਾ ਤੁਸੀਂ ਲੋਬੀ ਦਾ ਏਰੀਆ ਚੈੱਕ ਕਰੋ, ਕਿੰਨਾ ਸੋਹਣਾ ਲੱਗਦਾ ਆ। ਆ ਵੇਖੋ, ਇਹ ਕਿਚਨ ਦਾ ਏਰੀਆ ਆ ਜਾਊਗਾ। ਉੱਪਰ ਤੁਹਾਨੂੰ ਸੈਂਡਲਰ ਦਿੱਤਾ ਗਿਆ ਵਾ, ਆ ਚੈੱਕ ਕਰ ਲਓ, ਕਿੰਨਾ ਸੋਹਣਾ ਲੱਗਦਾ ਪਿਆ। ਸਾਹਮਣੇ ਇਹਦੇ ਵਿੰਡੋ ਹੈਗੀ ਆ ਉਹ। ਇਹ ਆਪਣਾ ਕਿਚਨ ਹੈਗੀ ਹੈ ਜੀ ਆਪਣੀ, ਆ ਚੈੱਕ ਕਰ ਲਓ ਤੁਸੀਂ। ਇਹ ਕਿਚਨ ਦਾ ਏਰੀਆ ਰਹਿਣ ਵਾਲਾ ਜੀ। ਤੇ ਜੈਗੁਆਰ ਦੇ ਟੈਪਸ ਆ ਜਾਊਗੇ ਥੱਲੇ ਜੀ, ਉੱਪਰ ਜੈਕੋ ਦੇ ਟੈਪਸ ਆ ਜਾਊਗੇ, ਆ ਚੈੱਕ ਕਰ ਲਓ ਤੁਸੀਂ। ਆ ਜਾਓ, ਇਹ ਆ ਜਾਊਗਾ ਫਸਟ ਬੈੱਡਰੂਮ ਥੱਲੇ ਦਾ, ਆ ਚੈੱਕ ਕਰ ਲਓ, ਬੈੱਡ ਲੱਗੇ ਹੈਗੇ ਆ। ਤੇ ਉੱਪਰ ਤੁਸੀਂ ਡਾਊਨ ਸੀਲਿੰਗਾਂ ਚੈੱਕ ਕਰ ਲਓ, ਵਾਲ ਆ ਚੈੱਕ ਕਰੋ ਕਿੰਨੀ ਸੋਹਣੀ ਬਣੀ ਹੈਗੀ ਹੈ। ਤੇ ਆ ਤੁਸੀਂ ਵੇਖ ਲਓ ਟੀਵੀ ਪੈਨਲ ਆਪਣਾ, ਆ ਚੈੱਕ ਕਰੋ, LED panel ਦਿੱਤਾ ਗਿਆ, ਸਾਹਮਣੇ ਵਿੰਡੋ ਹੈਗੀ ਆ। ਤੇ ਵੜਦੇ ਇੱਥੇ ਆਪਣਾ ਆ ਜਾਊਗਾ ਵਾਰਡਰੋਬਸ, ਆ ਚੈੱਕ ਕਰ ਲਓ ਤੁਸੀਂ, ਇਹ ਵਾਰਡਰੋਬਸ ਦੀ ਏਰੀਆ ਹੈਗਾ ਵਾ। ਤੇ ਸਾਹਮਣੇ ਆਪਣਾ ਦਿੱਤਾ ਗਿਆ ਵਾ ਡਰੈਸਿੰਗ ਦਾ, ਆ ਚੈੱਕ ਕਰ ਲਓ। ਇਹ ਹੈਗਾ ਆਪਣਾ ਵਾਸ਼ਰੂਮ, ਆ ਵੇਖ ਲਓ ਤੁਸੀਂ। ਤੇ ਜੈਗੁਆਰ ਦੇ ਟੈਪਸ ਲੱਗੇ ਹੈਗੇ ਆ, ਆ ਚੈੱਕ ਕਰ ਲਓ ਤੁਸੀਂ। ਬ੍ਰਾਂਡਡ ਕੰਮ ਹੋਇਆ ਵਾ, ਪੂਰਾ ਹਾਈਟ ਤੱਕ ਟਾਈਲਾਂ ਲੱਗੀਆਂ ਤੇ ਉੱਪਰ ਤੁਸੀਂ ਡਾਊਨ ਸੀਲਿੰਗ ਚੈੱਕ ਕਰ ਲਓ। ਆ ਜਾਓ, ਮੈਂ ਤੁਹਾਨੂੰ ਦੂਜਾ ਬੈੱਡਰੂਮ ਵਿਖਾਉਣਾ ਆ। ਇਹ ਆਪਣਾ ਦੂਜਾ ਬੈੱਡਰੂਮ ਦਾ ਐਂਟਰੈਂਸ ਆ, ਆ ਚੈੱਕ ਕਰ ਲਓ। ਸਾਹਮਣੇ LED panel ਆ ਜਾਊਗਾ, ਇੱਥੇ ਆ ਜਾਊਗਾ ਆਪਣਾ ਬੈੱਡਰੂਮ ਦਾ ਏਰੀਆ। ਆ ਵੇਖੋ, ਉੱਪਰ ਤੁਸੀਂ ਡਾਊਨ ਸੀਲਿੰਗਾਂ ਚੈੱਕ ਕਰ ਲਓ। ਆ ਵੇਖੋ, ਆ ਫਾਲ ਸੀਲਿੰਗ ਦੀ ਡਿਜ਼ਾਈਨ ਵੀ ਤੁਸੀਂ ਚੈੱਕ ਕਰ ਲਓ। ਸਾਹਮਣੇ ਵਾਰਡਰੋਬਸ ਦਿੱਤੀ ਗਈ ਹੈ, ਵੱਡੀ ਵਾਰਡਰੋਬਸ ਰਹਿਣ ਵਾਲੀ ਹੈ। ਇਹ ਆ ਜਾਊਗਾ ਆਪਣਾ ਡਰੈਸਿੰਗ ਦਾ ਏਰੀਆ, ਆ ਚੈੱਕ ਕਰ ਲਓ ਤੁਸੀਂ।
ਇਹ ਆ ਜਾਊਗਾ ਆਪਣਾ ਵਾਸ਼ਰੂਮ ਦਾ ਏਰੀਆ, ਆਹ ਵੇਖ ਲਓ ਤੁਸੀਂ। ਤੇ ਇੱਥੇ ਵੀ ਜੈਕੁਆਰ ਦੇ ਟੈਪਸ ਆ ਜਾਊਗੇ। ਸਾਹਮਣੇ ਵਿੰਡੋ ਉਹ ਦਿੱਤੀ ਗਈ ਹੈ, ਮਿਰਰ। ਤੇ ਆਹ ਚੈੱਕ ਕਰ ਲਓ ਤੁਸੀਂ, ਉੱਪਰ ਤੱਕ ਟਾਈਲ ਦਿੱਤੀ ਗਈ ਹੈ ਕੰਧ ਤੱਕ, ਉੱਪਰ ਡਾਊਨ ਸੀਲਿੰਗ ਹੈਗੀ ਹੈ ਇਹਦੇ। ਆ ਜਾਓ, ਮੈਂ ਤੁਹਾਨੂੰ OTS ਵਿਖਾ ਦਿੰਦਾ ਆ। ਆਪਣਾ OTS ਰਹਿਣ ਵਾਲਾ ਬਾਹਰ ਦਾ, ਆਹ ਚੈੱਕ ਕਰ ਲਓ ਤੁਸੀਂ, OTS ਦਾ ਏਰੀਆ ਰਹਿਣ ਵਾਲਾ ਏ। ਆਹ ਵੇਖ ਲਓ, ਇਹ ਖੁੱਲਾ OTS ਦਾ ਏਰੀਆ ਦਿੱਤਾ ਗਿਆ ਵਾ, ਆਹ ਚੈੱਕ ਕਰ ਲਓ। ਅੱਜ ਤੁਹਾਨੂੰ ਉੱਪਰੋਂ ਕੋਠੀ ਵਿਖਾਉਣਾ ਮੈਂ। ਇਹ ਆ ਜਾਊਗਾ ਆਪਣਾ ਪੌੜੀ ਦਾ, ਸਟੇਅਰ ਦਾ ਏਰੀਆ, ਆ ਚੈੱਕ ਕਰ ਲਓ। ਟਫਨ ਗਿਲਾਸ ਦਿੱਤਾ ਗਿਆ ਨਾਲ ਇਹਦੇ, ਗ੍ਰਿਲਾਂ ਦਿੱਤੀ ਗਈ ਹੈ, ਆ ਚੈੱਕ ਕਰ ਲਓ ਤੁਸੀਂ। ਤੇ ਵੜਦੇ ਜਿੱਦਾਂ ਆਪਾਂ ਚੜ੍ਹਦੇ ਹਾਂ, ਸਾਹਮਣੇ ਹੀ ਸੈਂਟਰ ਆ ਜਾਂਦਾ ਆ, ਆ ਚੈੱਕ ਕਰ ਲਓ ਤੁਸੀਂ। ਤੇ ਆ ਕਿਡਸ ਪਲੇ ਦੇ ਲਈ ਦਿੱਤਾ ਗਿਆ ਵਾ, ਆ ਚੈੱਕ ਕਰ ਲਓ ਤੁਸੀਂ, ਇੱਥੇ ਬੱਚੇ ਖੇਡ ਸਕਦੇ ਆ, ਆਪਾਂ ਵੀ ਬਹਿ ਸਕਦੇ ਆ। ਉੱਪਰ ਤੁਸੀਂ ਡਾਊਨ ਸੀਲਿੰਗ ਦੇਖ ਲਓ ਇਹਦੀ, ਪ੍ਰੋਫਾਈਲ ਲਾਈਟ ਦੇ ਨਾਲ ਸਨਸੈਟ ਉੱਪਰ ਦਿੱਤੀ ਗਈ ਆ। ਇਹ ਆ ਜਾਊਗਾ ਆਪਣਾ ਜੀ ਪੂਜਾ ਰੂਮ ਦਾ ਏਰੀਆ, ਆ ਚੈੱਕ ਕਰ ਲਓ, ਪੂਜਾ ਰੂਮ ਦਾ ਏਰੀਆ ਆ ਜਾਊਗਾ, ਉੱਪਰ ਵੇਖ ਲਓ ਤੁਸੀਂ। ਤੇ ਸਾਹਮਣੇ ਆਪਣਾ ਫਸਟ ਬੈੱਡਰੂਮ ਆ ਜਾਊਗਾ ਉੱਪਰ ਦਾ, ਥਰਡ ਬੈੱਡਰੂਮ, ਆ ਚੈੱਕ ਕਰ ਲਓ। ਮਾਸਟਰ ਬੈੱਡਰੂਮ, ਥਰਡ ਬੈੱਡਰੂਮ ਆ ਜਾਊਗਾ। ਉੱਪਰ ਤੁਸੀਂ ਡਾਊਨ ਸੀਲਿੰਗ ਚੈੱਕ ਕਰ ਲਓ, ਆ ਵੇਖੋ, ਆ ਬੈੱਡਰੂਮ ਦਾ ਏਰੀਆ ਰਹੂਗਾ। ਤੇ ਸਾਹਮਣੇ ਵਿੰਡੋ ਦਿੱਤੀ ਗਈ ਹੈ, ਸਨਲਾਈਟ ਅੰਦਰ ਆਉਂਦੀ ਹੈ। ਇਹ ਆਪਣਾ ਆ ਜਾਊਗਾ ਟੀਵੀ ਪੈਨਲ। ਇਹ ਰਹੂਗਾ ਆਪਣਾ ਜੀ, ਆ ਚੈੱਕ ਕਰ ਲਓ ਤੁਸੀਂ, ਵਾਰਡਰੋਬ ਸਾਹਮਣੇ, ਉੱਪਰ ਡਾਊਨ ਸੀਲਿੰਗ। ਇਹ ਆਪਣਾ ਆ ਜਾਊਗਾ ਡਰੈਸਿੰਗ ਦਾ ਏਰੀਆ, ਆ ਚੈੱਕ ਕਰ ਲਓ ਤੁਸੀਂ। ਇਹ ਆ ਜਾਊਗਾ ਆਪਣਾ ਕਿਚਨ ਆ ਜਾਊਗਾ ਜੀ। ਇਹ 'ਚ ਜੈਕੋ ਦਾ ਟੈਪਸ ਦਿੱਤੇ ਗਏ ਆ, ਆ ਚੈੱਕ ਕਰ ਲਓ, ਜੈਕੋ ਦੇ ਟੈਪਸ ਰਹਿਣ ਵਾਲੇ ਆ। ਉੱਪਰ ਤੁਸੀਂ ਡਾਊਨ ਸੀਲਿੰਗ ਚੈੱਕ ਕਰ ਲਓ। ਆ ਅੱਜ ਮੈਂ ਤੁਹਾਨੂੰ ਫੋਰਥ ਬੈੱਡਰੂਮ ਵਿਖਾਉਣਾ ਆ। ਸਭ ਤੋਂ ਪਹਿਲਾਂ ਆਪਾਂ ਵੇਖਦੇ ਹਾਂ ਸਟੋਰ ਰੂਮ, ਆ ਚੈੱਕ ਕਰ ਲਓ। ਆ ਸਟੋਰ ਰੂਮ ਰਹਿਣ ਵਾਲਾ, ਇਹ 'ਚ ਦਿੱਤਾ ਗਿਆ ਵਾ ਡੋਰ, ਉੱਪਰ ਡਾਊਨ ਸੀਲਿੰਗ। ਅੱਜ ਮੈਂ ਤੁਹਾਨੂੰ ਫੋਰਥ ਬੈੱਡਰੂਮ ਵਿਖਾਉਣਾ ਹੁਣ। ਇਹ ਆ ਜਾਊਗਾ ਆਪਣਾ ਫੋਰਥ ਬੈੱਡਰੂਮ, ਆ ਚੈੱਕ ਕਰ ਲਓ, ਖੁੱਲਾ ਬੈੱਡਰੂਮ ਰਹਿਣ ਵਾਲਾ ਹੈ। ਉੱਪਰ ਤੁਸੀਂ ਡਾਊਨ ਸੀਲਿੰਗ ਚੈੱਕ ਕਰ ਲਓ, ਆ ਵੇਖੋ, ਆ ਵੇਖੋ ਡਾਊਨ ਸੀਲਿੰਗ, ਸਾਹਮਣੇ ਬਹੁਤ ਵੱਡੀ ਵਿੰਡੋ ਦਿੱਤੀ ਗਈ ਹੈ। ਇਹ ਆ ਜਾਊਗਾ ਆਪਣਾ LED panel, ਸਾਹਮਣੇ ਵੀ ਵਿੰਡੋ ਦਿੱਤੀ ਗਈ ਹੈ ਉੱਥੇ। ਤੇ ਇਹ ਆ ਜਾਊਗਾ ਆਪਣਾ ਡਰੈਸਿੰਗ ਦਾ ਏਰੀਆ, ਆ ਚੈੱਕ ਕਰ ਲਓ, ਇੱਥੇ ਵਾਰਡਰੋਬ ਦਿੱਤੀ ਗਈ ਹੈ। ਆ ਵੇਖੋ, ਉੱਪਰ ਤੁਸੀਂ ਡਾਊਨ ਸੀਲਿੰਗ ਚੈੱਕ ਕਰ ਲਓ। ਇਹ ਆਪਣਾ ਮਿਰਰ ਦਿੱਤਾ ਗਿਆ ਵਾ, ਆ ਵੇਖ ਲਓ ਤੁਸੀਂ। ਇਹ ਆ ਜਾਊਗਾ ਆਪਣਾ ਵਾਸ਼ਰੂਮ ਦਾ ਏਰੀਆ, ਆ ਚੈੱਕ ਕਰ ਲਓ, ਉੱਪਰ ਡਾਊਨ ਸੀਲਿੰਗ ਆ ਚੈੱਕ ਕਰ ਲਓ। ਆਜੋ, ਮੈਂ ਤੁਹਾਨੂੰ ਓਪਨ ਦਾ ਏਰੀਆ ਵਿਖਾ ਦਿੰਦਾ। ਇਹ ਆ ਜਾਊਗਾ ਜੀ, ਇੱਥੇ ਆਪਾਂ ਬਹਿ ਸਕਦੇ ਹਾਂ ਤੇ ਸਾਹਮਣੇ ਵੀ ਤੁਸੀਂ ਵਿਊ ਵੇਖ ਸਕਦੇ ਹੋ, ਬਹੁਤ ਘੈਂਟ ਰਹਿਣ ਵਾਲਾ ਹੈ। ਤੇ ਇਹ ਹੈਗਾ ਜੀ ਆਪਣੀ ਕੋਠੀ, ਇੱਥੇ ਆਪਾਂ ਬਹਿ ਵੀ ਸਕਦੇ ਹਾਂ ਅੰਦਰੋਂ, ਆ ਚੈੱਕ ਕਰ ਲਓ ਤੁਸੀਂ। ਉੱਪਰ ਡਾਊਨ ਸੀਲਿੰਗ ਦੇਖ ਲਓ, ਡਾਊਨ ਸੀਲਿੰਗ ਬਹੁਤ ਸੋਹਣੀ ਲੱਗਦੀ ਹੈ, ਆ ਚੈੱਕ ਕਰ ਲਓ ਤੁਸੀਂ।
ਆ ਜਾਓ, ਓਪਨ ਦਾ ਏਰੀਆ ਆਪਾਂ ਵਿਖਾ ਦਿੰਦੇ ਹਾਂ ਤੁਹਾਨੂੰ। ਇਹ ਓਪਨ ਦਾ ਏਰੀਆ ਆ ਜਾਊਗਾ, ਆ ਚੈੱਕ ਕਰ ਲਓ, ਆ ਵੇਖ ਲਓ ਤੁਸੀਂ। ਤੇ ਨਾਲ ਹੀ ਗ੍ਰਿਲਾਂ ਦਿੱਤੀ ਗਈ ਹੈ, ਪੌੜੀ ਚਾੜੀ ਹੈ ਉੱਪਰ, ਆ ਚੈੱਕ ਕਰ ਲਓ। ਮਿਲਦੇ ਹਾਂ ਨੈਕਸਟ ਵੀਡੀਓ 'ਚ। I hope ਤੁਸੀਂ ਇਹ ਵੀਡੀਓ ਲਾਈਕ ਕਰੋਗੇ। ਮੇਰਾ ਨਾਮ ਪ੍ਰਿੰਸ ਯਾਦਵ ਰਾਮ ਹੈ। Thank you for watching this video.